ساڈے ਸਿੱਖ ਧਰਮ نال، ٹھیک ہے ਜੀ، ਬਾਬੇ ਗੁਰੂ ਨਾਨਕ ਨਾਲ، ਉਹਨਾਂ ਦੇ ਨਾਲ ਜਿਹੜਾ ਨਾ ਇਹਨਾਂ ਦੇ ਵੱਡਿਆਂ ਦਾ ਇੱਕ ਬੜਾ ਇੱਕ ਉਹ ਕੀ ਕਹਿੰਦੇ ਨੇ ਵਿਹਾਰ ਰਿਹਾ, ਬੜਾ ਇੱਕ ਤਅੱਲਕ ਰਿਹਾ ਉਹਨਾਂ ਨਾਲ।
ਗਹਿਰਾ ਤਾਲੁਕ, ਬੜੀ ਜਾ ਕੇ ਮਿਲਦੀ ਹੈ, ਬਿਲਕੁਲ।
ਸਾਡੇ ਨਾਲ ਜੀ ਇੱਥੇ ਰਾਏ ਬੁਲਾਰ ਹਾਂਜੀ, ਸਾਂਝ ਹੈ ਨਾ ਪੂਰੀ, ਉਹਨਾਂ ਸਾਂਝ ਪਾਈ ਹੈ ਬੜੀ ਵੱਡੀ।
ਸਾਂਝ ਰਹੀ ਹੈ।
ਤੇ ਉਹਦੇ ਬਾਰੇ ਅਸੀਂ ਗੱਲ ਕਰੀਏ ਤੇ ਰਾਏ ਬੁਲਾਰ ਭੱਟੀ ਸਾਹਿਬ, ਜਿਨ੍ਹਾਂ ਨੇ ਬਾਬੇ ਗੁਰੂ ਨਾਨਕ ਹੋਰਾਂ ਨੂੰ ਜਿਹੜਾ ਉਹ ਸਾਢੇ ਸੱਤ ਸੌ ਮੁਰੱਬਾ ਜ਼ਮੀਨ ਦਿੱਤੀ ਸੀ,
ਜੀ,
ਮਾਸ਼ਾਅੱਲਾ।
ਉਹਨਾਂ ਦੀ ਨਸਲ ਚੋਂ ਕਿ ਸੋਲ੍ਹਵੀਂ ਪੀੜ੍ਹੀ ਹੈ ਜੀ, ਜਨਾਬ ਰਾਏ ਫੈਸਲ ਰਸ਼ੀਦ ਭੱਟੀ ਸਾਹਿਬ ਸਾਡੇ ਨਾਲ ਬੈਠੇ ਨੇ ਜੀ। ਭਾਜੀ, ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਭੱਟੀ ਸਾਹਿਬ।
ਜੀ।
ਸਰ, ਇਹ ਜਿਹੜਾ ਉਹ ਤੁਹਾਡੇ ਬਜ਼ੁਰਗਾਂ ਨੇ ਜਿਸ ਤਰ੍ਹਾਂ ਲੈ ਕੇ ਟੁਰੇ ਇਸ ਚੀਜ਼ ਨੂੰ, ਤੁਹਾਡੇ ਅਹ, ਰਾਏ ਬੁਲਾਰ ਭੱਟੀ ਸਾਹਿਬ, ਉਹਨਾਂ ਨੇ ਜਿਹੜੀ ਉਹ ਜ਼ਮੀਨ ਦਿੱਤੀ, ਅੱਜ ਤੁਸੀਂ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਉਹਦਾ ਸਿੱਖ ਧਰਮ ਨਾਲ ਜਿਹੜਾ ਉਹ ਉਹਨੂੰ ਕਿੰਨਾ ਕੁ ਫਾਇਦਾ ਹੋਇਆ, ਜਾਂ ਉਹ ਉਹ ਸਾਰਾ ਥੋੜਾ ਜਿਹਾ ਦੱਸੋ ਨਾ ਜ਼ਰਾ, ਇਹ ਕਦੋਂ ਗੱਲ ਟੁਰੀ, ਕਿਸ ਤਰ੍ਹਾਂ ਟੁਰੀ?
ਜੀ, ਜੀ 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 ਤੁਸਾਂ ਜਿਹੜੀ ਗੱਲ ਸ਼ੁਰੂ ਕੀਤੀ ਨਾ ਕਿ ਸਾਂਝ ਹੈਗੀ ਸੀ, ਮੈਂ ਸਮਝਦਾ ਕਿ ਸਾਂਝ ਹਜੇ ਹੈਗੀ ਹੈ, ਇਹ ਚੱਲ ਰਹੀ ਹੈ।
ਜੀ, ਸਹੀ ਕਹਿ ਰਹੇ ਹੋ।
ਔਰ ਇਹ ਇੱਕ ਜ਼ਿੰਮੇਵਾਰੀ ਹੈ ਜਿਹੜੀ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚਲਦੀ ਰਹੇ। ਇਹ ਸਾਢੇ ਪੰਜ ਸੌ ਸਾਲ ਪਹਿਲੇ ਜਦੋਂ ਬਾਬਾ ਗੁਰੂ ਨਾਨਕ ਸਾਹਿਬ ਪੈ- ਪੈਦਾ ਹੁੰਦੇ ਨੇ, ਇਹ ਉਹਦੇ ਬਾਅਦ ਹੁੰਦਾ ਹੈ, ਇਹ ਸਟਾਰਟ ਹੁੰਦਾ ਹੈ ਕੰਮ।
ਜੀ।
ਸਾਡੇ ਜਿਹੜੇ ਵਡਕੇ ਸਨ, ਆਪ ਹੀ ਉਹਨਾਂ ਦੇ ਵਾਲਿਦ ਰਾਏ ਭੋਏ ਜਿਹੜੇ ਸਨ, ਉਹ ਫੌਤ ਹੋ ਗਏ ਸਨ ਯੰਗ ਏਜ ਵਿੱਚ। ਤੇ ਇਹ ਕੋਈ ਸਟੇਟ ਹੈਗੀ ਸੀ, ਕੋਈ ਚਾਲੀ ਹਜ਼ਾਰ ਏਕੜ ਤੋਂ ਉੱਤ- ਉੱਤੇ ਦੀ ਸੀ ਇਹ ਸਟੇਟ। ਤੇ ਉਹਨੂੰ ਵੇਖਣ ਵਾਸਤੇ ਨਾ ਫਿਰ ਇਹ ਡੀਜੀ ਖਾਨ ਤੋਂ ਕਾਲੂ ਮਹਿਤਾ ਸਾਹਿਬ, ਇਹ ਹਿੰਦੂ ਸਨ ਤੇ ਕਿਉਂਕਿ ਹਿਸਾਬ ਕਿਤਾਬ ਵਿੱਚ ਉਹ ਬਿਹਤਰ ਸਨ, ਤੇ ਇਹ ਉਹਨਾਂ ਨੂੰ ਉੱਥੋਂ ਫਿਰ ਲੈ ਕੇ ਆਂਦਾ ਗਿਆ ਇੱਥੇ। ਫਿਰ ਉਹਨਾਂ ਦੇ ਘਰ ਫਿਰ ਔਲਾਦ ਨਹੀਂ ਸੀ ਹੋ ਰਹੀ, ਬੇ- ਬੇਟਾ ਨਹੀਂ ਸੀ ਪੈਦਾ ਹੋ ਰਿਹਾ। ਤੇ ਬੀਬੀ ਨਾਨਕੀ ਸਨ, ਬੀਬੀ ਨਾਨਕੀ ਪੈਦਾ ਹੋ ਗਏ ਸਨ ਤੇ ਬੇਟੇ ਦੀ ਖਾਹਿਸ਼ ਸੀ ਕਾਲੂ ਮਹਿ ਮਹਿਤਾ ਨੂੰ। ਤੇ ਫਿਰ ਕਿਉਂਕਿ ਸਾਡਾ ਇੱਕ ਅਕੀਦਾ ਵੀ ਹੈ ਸ਼ਾਹਕੋਟ ਦੇ ਜਿਹੜੇ ਪੀਰ ਨੇ ਉਹਨਾਂ ਨਾਲ, ਫਿਰ ਰਾਏ ਸਾਹਿਬ ਨੇ ਕਿਹਾ ਕਿ ਤੁਸੀਂ ਜਾ ਕੇ ਦੁਆ ਕਰੋ ਉੱਥੇ।
ਸਹੀ।
ਦੁਆ ਕੀਤੀ ਤੇ ਫਿਰ ਉਹ ਬਾਬਾ ਗੁਰੂ ਨਾਨਕ ਉੱਥੋਂ ਪੈਦਾ ਹੋਏ। ਤੇ ਉੱਥੋਂ ਫਿਰ ਇੱਕ ਸਿਲਸਿਲਾ ਇੱਕ ਸਟਾਰਟ ਹੁੰਦਾ ਹੈ। ਔਰ ਫਿਰ ਜਦੋਂ ਇਹ ਗੁਰੂ ਨਾਨਕ ਯੰਗ ਏਜ ਵਿੱਚ ਹੀ ਸਨ, ਦਸ ਕੁ ਸਾਲ, ਦਸ ਬਾਰਾਂ ਸਾਲ ਵਿੱਚ, ਇਹ ਜਦੋਂ ਬਾਹਰ ਜਾਂਦੇ ਸਨ ਫੀਲਡ ਵਿੱਚ ਕੰਮ ਕਰਨ ਜਾਂ ਹੋਰ ਵੀ, ਉਹਨਾਂ ਨੂੰ ਵਾਲਦ ਜਦੋਂ ਕਿ ਕਹਿੰਦਾ ਸੀ ਜਾ ਕੇ ਕਾਰੋਬਾਰ ਕਰੋ, ਇਹ ਕੁਝ ਵੀ, ਤੇ ਉਹਨਾਂ ਦੀ ਜਿਹੜੀ ਅਹ, ਤੁਸੀਂ ਕਹਿ ਸਕਦੇ ਹੋ ਨਾ ਕਿ ਉਹਨਾਂ ਦਾ ਜਿਹੜਾ ਸੀ ਅਹ, ਲਗਾਓ ਸੀ, ਉਹ ਲੋਕਾਂ ਨਾਲ ਸੀ, ਅੱਲਾ ਦੇ ਲੋਕਾਂ ਨਾਲ ਸੀ, ਰੱਬ ਲਈ ਕੁਝ ਕਰਨਾ ਚਾਹੁੰਦੇ ਸੀ। ਬਾਪ ਨੇ ਉਹਨਾਂ ਨੂੰ ਪੈਸੇ ਦਿੱਤੇ ਕਿ ਜਾਓ ਜੀ ਫਰੂਕਾਬਾਦ, ਉੱਥੋਂ ਜਾ ਕੇ ਉੱਥੇ ਮੰਡੀ ਲੱਗਦੀ ਸੀ, ਉੱਥੋਂ ਚਾਵਲ ਲੈ ਕੇ ਆਓ, ਗੰਦਮ ਲੈ ਕੇ ਆਓ। ਤੇ ਉਹ ਵੀਹ ਰੁਪਏ ਉਹਨਾਂ ਦਿੱਤੇ, ਉਹ ਵੀਹ ਰੁਪਏ ਉੱਥੇ ਲੋਕਾਂ ਨੂੰ ਵੰਡ ਕੇ ਆ ਗਏ। ਪਿਓ ਨੇ ਕਿਹਾ, ਕੀ ਕੀਤਾ? ਉਹਨੇ ਕਿਹਾ, ਮੈਂ ਸੱਚਾ ਸੌਦਾ ਕਰਕੇ ਆਇਆ।
ਆਹਾ।
ਉੱਥੋਂ ਫਿਰ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਮਾਮਲਾਤ ਹੋਏ ਜਿੱਥੇ ਲੋਕਾਂ ਨੇ ਆ ਕੇ ਰਾਏ ਸਾਹਿਬ ਨੂੰ ਆ ਕੇ ਆਖਣਾ ਕਿ ਜੀ ਇਹ ਸਾਡਾ ਇਹ, ਕਿਉਂਕਿ ਬਾਬਾ ਜੀ ਜਿਹੜੇ ਸਨ ਉਹ ਜਾਨਵਰ ਲੈ ਕੇ ਜਾਂਦੇ ਸਨ ਬਾਹਰ ਚ ਚਰਾਏ ਸਨ, ਮਤਲਬ ਵਾਲਦ ਦੇ, ਜਿਵੇਂ- ਜਿਵੇਂ ਉਸ ਵਕਤ ਹੁੰਦਾ ਸੀ ਸਾਰਾ।
اوہ گئے تے ਕਿਸੇ ਨੇ ਕਿਹਾ ਜੀ ਸਾਡੀ ਖੇਤੀ ਦਾ ਬੜਾ ਨੁਕਸਾਨ ਹੋ ਗਿਆ, ਰਾਏ ਸਾਹਿਬ ਕੋਲ ਆਏ। ਤੇ ਰਾਏ ਸਾਹਿਬ ਨੇ ਕਿਹਾ ਆਓ ਜੀ ਚੱਲ ਕੇ ਦੇਖਣੇ ਆਂ। ਜਦੋਂ ਗਏ ਉੱਥੇ ਵੇਖਣ ਤੇ ਉਹ ਪਹਿਲੇ ਨਾਲ ਵੀ ਅੱਛੀ ਸੀ ਫਸਲ ਉੱਥੇ।
ਜ਼ਬਰਦਸਤ।
ਵਾਹ।
ਤੇ ਮੇਰੇ ਖਿਆਲ ਨਾਲ ਇਹ ਮੇਰਾ ਮੈਂ ਇਸ ਅਕੀਦੇ ਦਾ ਬੜਾ ਮ- ਮੰਨਣ ਵਾਲਾ ਹੈਗਾ ਕਿ ਜੇ ਰਾਏ ਸਾਹਿਬ ਨਾ ਹੁੰਦੇ ਔਰ ਬੀਬੀ ਨਾਨਕੀ ਨਾ ਹੁੰਦੀ ਤੇ ਸ਼ਾਇਦ ਉਹਨਾਂ ਨੂੰ ਜ਼ਿੰਦਗੀ ਵਿੱਚ ਇੰਨੀ ਆਸਾਨੀ ਨਾ ਮਿਲਦੀ ਕਿ ਇਹ ਅੱਲਾ ਦੇ ਕੰਮ ਨੂੰ ਲੈ ਕੇ ਅੱਗੇ ਜਾਣ ਵਾਸਤੇ, ਕਿਉਂਕਿ ਉਹਨਾਂ ਨੂੰ ਫਿਰ ਉੱਤੇ ਇੱਕ ਦੋਸਤ ਦਾ ਵੀ ਸਾਇਆ ਮਿਲ ਗਿਆ, ਇੱਕ ਵੱਡੇ ਭਾਈ ਦਾ ਵੀ ਮਿਲ ਗਿਆ, ਬੀਬੀ ਨਾਨਕੀ ਵੀ ਆ ਗਏ ਨਾਲ, ਫਿਰ ਉਹਨਾਂ ਨੂੰ ਨਾ ਇੱਕ ਹੈਲਪ ਮਿਲ ਗਈ।
ਸਪੋਰਟ ਲੱਭ ਗਈ ਨਾ।
ਜੀ, ਉਸ ਵਜ੍ਹਾ ਤੋਂ ਫਿਰ ਉਹ ਜਿਹੜਾ ਉਹਨਾਂ ਦਾ ਸਿਲਸਿਲਾ, ਫਿਰ ਉਹਨਾਂ ਬਹੁਤ ਟਰੈਵਲ ਕੀਤਾ ਉਹਨਾਂ। ਫਿਰ ਬਾਬਾ ਗੁਰੂ ਗੁਰੂ ਨਾਨਕ ਫਿਰ ਉੱਥੇ ਰਹੇ ਨਹੀਂ, ਲੇਕਿਨ ਉਹਨਾਂ ਦੀ ਇਹ ਜਿਹੜੀ ਸਾਰੀ ਚੀਜ਼ ਸੀ ਕਿ ਲੋਕਾਂ ਵਾਸਤੇ ਮੈਂ ਕੁਝ ਕ- ਕੰਮ ਕਰਨਾ ਹੈ, ਉਹਦੇ ਵਾਸਤੇ ਫਿਰ ਰਾਏ ਸਾਹਿਬ ਨੇ ਸਾਢੇ ਅਠਾਰਾਂ ਹਜ਼ਾਰ ਏਕੜ ਆਪਣੀ ਜਗ੍ਹਾ, ਇਹ ਉਹ ਦੌਰ ਹੈ, ਤੁਸੀਂ ਯਾਦ ਰੱਖੋ, ਅੱਜ ਦੇ ਦੌਰ ਵਿੱਚ ਕਿਸੇ ਨੂੰ ਵੇਖਣਾ ਹੋਵੇ ਨਾ, ਤੋ ਤੋਲਣਾ ਹੋਵੇ ਇਨਸਾਨ ਨੂੰ, ਉਹਨਾਂ ਕਹਿੰਦਾ ਜੀ ਬੈਂਕ ਬੈਲੈਂਸ ਕੀ ਹੈ ਇਹਨਾਂ ਦੀ, ਕਿੰਨੀਆਂ ਕੋ- ਕੋਠੀਆਂ ਨੇ, ਕਿੰਨੀ ਇਨਵੈਸਟਮੈਂਟ ਹੈ, ਕਿੰਨੇ ਪੰਪ ਨੇ, ਕਿੰਨੇ ਹੋਟਲਸ ਨੇ, ਬਾਹਰ ਕੀ ਹੈ।
ਵਾਹ। ਹਾਂਜੀ।
ਉਸ ਵਕਤ ਵਿੱਚ ਸਿਰਫ ਇੱਕ ਚੀਜ਼ ਹੁੰਦੀ ਸੀ, ਤੁਹਾਡੀ ਜਾਗੀਰ।
ਜਾਗੀਰ, ਹਾਂ।
ਕਿਆ ਦੇਖਿਆ ਹੋਏਗਾ ਰਾਏ ਸਾਹਿਬ ਨੇ, ਕਿਆ ਨੂਰ ਵੇਖਿਆ ਹੋਏਗਾ ਕਿ ਉਹਨਾਂ ਇੱਕ ਲਾਈਨ ਮਾਰੀ ਔਰ ਉਹ ਜਿਹੜੀ ਲਾਈਨ ਉਹਨਾਂ ਕਿਹਾ ਜੀ ਇਹ ਜਿਹੜੀ ਹੈ ਨਾ ਜਗ੍ਹਾ, ਇਹ ਮੈਂ ਦੇਣਾ ਆਪਣੇ ਵੀਰ ਨੂੰ, ਆਪਣੇ ਭਾਈ ਨੂੰ ਮੈਂ ਦੇਣਾ, ਆਪਣੇ ਦੋਸਤ ਨੂੰ ਮੈਂ ਦੇਣਾ, ਕਿ ਇਹਦੇ ਨਾਲ ਉਹ ਅੱਲਾ ਦੇ ਜਿਹੜੇ ਕੰਮ, ਅੱਲਾ ਦੀ ਰਾਹ 'ਚ ਕੰਮ ਕਰਨਾ ਚਾਹ ਰਹੇ ਨੇ, ਕਿਉਂਕਿ ਵਾਲਿਦ ਤੇ ਨਹੀਂ ਸੀ ਕਰਨਾ ਚਾਹ ਰਹੇ। ਜਿਵੇਂ ਅੱਜ ਦੇ ਵੀ ਤੁਹਾਡੇ ਦੋਸਤ ਅਕਾਊਂਟਸ ਜਿਹੜੇ ਹੁੰਦੇ ਨੇ, ਅਕਾਊਂਟੈਂਟ ਹੁੰਦੇ ਨੇ, ਉਹ ਤੇ ਇੱਕ ਇੱਕ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹ ਪੈਸਾ ਜਿਹੜਾ ਹੈ ਹਾਂ, ਤੇ ਇਹਨੂੰ ਜ- ਉਹ ਤੇ ਲੋਕੀ ਵੇਖਦੇ ਨੇ ਕਿ ਤੇ ਜ਼ਾਇਆ ਹੋ ਰਿਹਾ ਪੈਸਾ, ਤੇ ਉਹਨਾਂ ਫਿਰ ਉਹ ਦੇਤਾ।
ਇੱਕ ਇੱਕ ਆਹੋ।
ਉਹਦੇ ਨਾਲ ਫਿਰ ਉੱਥੇ ਅੱਜ ਉੱਥੇ ਚਾਲੀ ਦਿਹਾਤ ਆਬਾਦ ਨੇ। ਨਨਕਾਣੇ ਦੇ ਸ਼ਹਿਰ ਦਾ ਸੱਠ ਫੀਸਦ ਜਿਹੜਾ ਇਲਾਕਾ ਹੈਗਾ, ਉਹ ਔਕਾਫ ਕੋਲ ਹੈਗਾ ਇਸ ਵਕਤ, ਕਿਉਂਕਿ ਹੁਣ ਉਹਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਕੋਲ ਹੈਗੀ ਹੈ ਤੇ ਆਬਾਦ ਹੈ। ਸੱਠ ਫੀਸਦ ਤੋਂ ਜ਼ਿਆਦਾ ਨਨਕਾਣਾ ਸ਼ਹਿਰ ਜਿਹੜਾ ਹੈ ਉਹ ਇਸ ਟਾਈਮ ਲੋਕ ਅੱਜ ਉੱਥੇ ਰਹਿ ਰਹੇ ਨੇ, ਉਹਨਾਂ ਦੀ ਓਨਰਸ਼ਿਪ ਨਹੀਂ ਹੈਗੀ, ਉਹ ਰੈਂਟ ਦਿੰਦੇ ਨੇ, ਲੀਜ਼ ਤੇ ਗਵਰਨਮੈਂਟ ਨੂੰ, ਔਰ ਚਾਲੀ ਦਿਹਾਤ ਆਬਾਦ ਨੇ ਉੱਥੇ ਜਿਹੜੇ ਕਿ ਚਲਦੇ ਆ ਰਹੇ ਨੇ ਉਹਨਾਂ ਦੇ ਦਿਹਾਤ ਵਿੱਚ। ਤੇ ਜਿਹੜਾ ਜਿੱਥੇ ਅਸੀਂ ਬੈਠੇ ਹਾਂ, ਫਿਰ ਇਹ ਨਨਕਾਣਾ ਜਿਹੜਾ ਹੈ ਸ਼ਹਿਰ, ਇਹ ਉਹ ਸਾਈਟ ਸੀ ਜਿਹੜੀ ਕਿ ਬਾਬਾ ਜੀ ਨੂੰ ਦਿੱਤੀ ਗਈ ਸੀ, ਤੇ ਜਿਹੜੀ ਸਟੇਟ ਹੈਗੀ ਉਹ ਉਹਨਾਂ ਦੀ ਇੱਕ ਹੋਰ ਸੀ, ਇੱਥੋਂ ਚਾਰ ਕਿਲੋਮੀਟਰ ਬਾਹਰ, ਪੰਜ ਕਿਲੋਮੀਟਰ ਬਾਹਰ ਉਹਨਾਂ ਦੀ ਇੱਕ ਸਟੇਟ ਹੈ, ਹਜੇ ਵੀ ਉੱਥੇ ਹੈ। ਅਰਥਕੁਏਕ ਆਇਆ ਸੀ ਇਹ ਕੋਈ ਸਾਢੇ ਅਠਾਰਾਂ ਸੌ ਮੇਰੇ ਖਿਆਲ ਨਾਟ ਸੋਲਾਂ ਸੌ ਅੱਸੀ ਦੇ ਕਰੀਬ ਇਸ ਇਲਾਕੇ 'ਚ ਇੱਕ ਅਰਥਕੁਏਕ ਆਇਆ ਸੀ।
ਆਹਾ।
ਉਹ ਹਜੇ ਵੀ ਉੱਥੇ ਜਿਹੜੀ ਹੈ ਨਾ ਉਹ ਚੀਜ਼ਾਂ ਉਸ ਉਹ ਫਿਰ ਢਹਿ ਗਈਆਂ ਸਨ, ਪੱਕੇ ਘਰ ਤਾਂ ਨਹੀਂ ਸੀ ਹੁੰਦੇ ਉਸ ਵਕਤ। ਉਹ ਸਟੇਟ ਦੇ ਉੱਤੇ ਮੇਰਾ ਅੱਜ ਵੀ ਇੱਕ ਘਰ ਉੱਥੇ, ਮੇਰਾ ਫਾਰਮ ਹਾਊਸ ਹੈ ਉੱਥੇ, ਉਹਦੀ ਬੈਕ ਸਾਈਡ ਤੇ ਅਜੇ ਵੀ ਅਸੀਂ ਜਾਈਦਾ ਹੈ, ਕੋਈ ਖੋਦੀਏ ਚੀਜ਼ ਦੇ ਵਿੱਚੋਂ ਕੋਈ ਨਾ ਕੋਈ ਚੀਜ਼ ਪਹਿਲੇ ਵਕਤ ਦੀ, ਕੋਈ ਕੜੇ ਜਾਂ ਕੋਈ ਚੀਜ਼। ਮੇਰੇ ਕੋਲ ਇੱਕ ਚੱਕੀ ਵੀ ਹੈ, ਚੱਕੀ ਵੀ ਮੇਰੇ ਕੋਲ ਇੱਕ ਹੈ, ਉੱਥੋਂ ਮੈਂ ਢੂੰਡੀ ਹੈ, ਉੱਥੋਂ ਉਹ ਮੇਰੇ ਕੋਲ ਹੈ। ਤੇ ਇਸ ਤਰ੍ਹਾਂ ਦੀ ਸਾਰੀ ਸਾਡਾ ਉਹਨਾਂ ਨਾਲ ਜਿਹੜੀ ਐਸੋਸੀਏਸ਼ਨ ਹੈ ਉਹ ਬਹੁਤ ਜ਼ਿਆਦਾ ਹੈਗੀ ਹੈ। ਤੇ ਇਹ ਜਿਹੜੀ ਰਾਏ ਸਾਹਿਬ ਦੀ ਜਿਹੜੀ ਸਟੇਟ ਸੀ, ਜਿਹੜੀ ਚਾਲੀ ਹਜ਼ਾਰ ਤੋਂ ਉੱਤੇ ਸੀ, ਉਹਦੇ 'ਚ ਫਿਰ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਰਾਏ ਸਾਹਿਬ ਨੂੰ ਅੱਲਾ ਦੇ ਲੋਕ, ਉਹ ਕਹਿੰਦੇ ਸਨ ਇਹ ਜਗ੍ਹਾ ਮੈਨੂੰ ਮਿਲੀ ਏ ਅੱਲਾ ਵੱਲੋਂ, ਮੇਰੀ ਨਹੀਂ ਹੈਗੀ।
ਹੂੰ।
ਤੇ ਫਿਰ ਕੋਈ ਪੰਜ ਹਜ਼ਾਰ ਏਕੜ ਉਹਨਾਂ ਸ਼ਾਹ ਫੈਮਿਲੀ ਨੂੰ ਵੀ ਦਿੱਤੀ, ਜਿਹੜੀ ਸ਼ਾਹ ਫੈਮਿਲੀ ਨਨਕਾਣਾ ਆਬਾਦ ਹੋਈ। ਹਜੇ ਵੀ ਮੇਰੇ ਕੋਲ ਕੋਈ ਨਿਊਜ਼ ਹੈ, ਗੁਜਰਾਤ ਵਿੱਚ ਵੀ ਰਾਏ ਸਾਹਿਬ ਦੀ ਕੋਈ ਸਟੇਟ ਦੀ ਆਵਾਜ਼ ਆਉਂਦੀ ਏ, ਡੀ ਐਚ ਏ ਫੇਜ਼ ਨੌਂ ਵਿੱਚ ਜਾਂ ਫੇਜ਼ ਛੇ ਵਿੱਚ ਵੀ ਬੀਬੀ ਨਾਨਕੀ ਦੀ ਜਿਹੜੀ ਜਗ੍ਹਾ ਹੈ, ਉਹ ਵੀ ਸਾਰੀ ਉਹਦੇ ਵਿੱਚ। ਲੇਕਿਨ ਅਸੀਂ ਉਸ ਪਿੱਛੇ ਕਦੀ ਗਏ ਹੀ ਨਹੀਂ।
ਹਾਂ ਹਾਂ ਹਾਂ
ਇੱਕ ਜਿਹੜੀ ਚੀਜ਼ ਚਲਦੀ ਆ ਰਹੀ ਹੈ, ਉਹਨੂੰ ਅੱਗੇ
ਉੱਥੇ ਤੇ ਹੁਣ ਫੇਜ਼ ਛੇ ਵਗੈਰਾ, ਉਹ ਤੇ ਸਾਰਾ ਉਹ ਨਵਾਂ ਸ਼ਹਿਰ ਪਿਆ।
ਗਵਰਨਮੈਂਟ ਕੋਲ ਹੈ, ਉਹ ਗਵਰਨਮੈਂਟ ਕੋਲ ਹੈਗੀ ਹੈ ਨਾ, ਉਹ ਔਕਾਫ ਕੋਲ ਹੈਗੀ ਹੈ।
ਅੱਛਾ।
ਜੀ ਜੀ।
ਅੱਛਾ ਫੈਸਲ ਸਾਹਿਬ, ਇਹ ਵੀ ਕਹੋ, ਜਿੰਜ ਤੁਸੀਂ ਕਿਹਾ ਕਿ ਸਾਂਝ ਸੀ ਨਹੀਂ, ਹਜੇ ਵੀ ਹੈ ਵੇ।
ਜੀ।
ਤੇ ਜਿਹੜੇ ਸਿੱਖ ਭਰਾ ਨੇ, ਉਹ ਤੁਹਾਡੇ ਨਾਲ ਅਜੇ ਵੀ ਰਾਬਤਾ ਕਰਦੇ ਨੇ? ਕਿਉਂਕਿ ਇੱਕ ਜ਼ਾਹਿਰ ਜਿਹੀ ਗੱਲ ਹੈ, ਤਾਲੁਕ ਬਹੁਤ ਗਹਿਰਾ ਹੈ, ਤੇ ਕੋਈ ਮੈਸੇਜ ਆਉਂਦੇ ਹੋਣ, ਕੋਈ ਕਿੰਜ ਤੁਹਾਡੇ ਨਾਲ ਰਿਲੇਸ਼ਨ ਹੈ?
ਜਿਹੜੇ ਤੇ ਸ- ਜਿਹੜੇ ਤੇ ਆਪਣੇ ਦੀਨ ਨੂੰ ਬੜਾ ਵੇਖਦੇ ਨੇ ਡੈਪਥ ਵਿੱਚ, ਉਹ ਜ਼ਿਆਦਾਤਰ ਮੇਰੀ ਜਿਹੜੀ ਅਸੈਸਮੈਂਟ ਹੈਗੀ, ਉਹ ਬਾਹਰ ਹੀ ਹੈਗੇ ਨੇ।
ਹੂੰ
ਅ, ਜਿਹੜੇ ਲੋਕਲ ਨੇ, ਉਹਨਾਂ ਦੇ ਕੋ ਆਪਣੇ ਪ੍ਰੋਬਲਮਸ ਵੀ ਹਨ, ਉਹਨਾਂ ਦੀਆਂ ਆਪਣੀਆਂ ਕੋਈ ਹੋਰ ਕਿਸਮ ਦੇ, ਕਿਉਂਕਿ ਸਾਡੀ ਸਾਡੀ ਫੈਮਿਲੀ ਨਹੀਂ, ਸ- ਉਹ ਮੈਂ ਉਹਨਾਂ ਕੇ ਮੇ- ਮੇਰੇ ਖਿਆਲ ਵਿੱਚ ਉਹਨਾਂ ਦੀ ਗਲਤੀ ਨਹੀਂ ਹੈਗੀ, ਕੋਈ ਗਲਤੀ ਸਾਡੀ ਵੀ, ਅਸੀਂ ਕੋਈ ਪਿਛਲੇ ਵੀਹ ਪੰਜੀ ਸਾਲ ਤੋਂ ਸਿਆਸਤ ਵਿੱਚੋਂ ਆਊਟ ਹੈਗੇ ਹਾਂ।
ਉਹ ਆਪਣੇ ਰੌਲਿਆਂ 'ਚ ਪਏ ਰਹਿੰਦੇ ਨੇ। ਹੂੰ। ਹਾਂ।
ਉਹਦੀ ਵਜ੍ਹਾ ਤੋਂ ਸਾਡਾ ਇੱਕ ਐਸੀ ਪਾਰਟੀ ਨਾਲ ਲਿੰਕ ਹੈਗਾ ਸੀ ਸਾਡੇ ਵਡਕਿਆਂ ਦਾ, ਜਿਹੜੀ ਪੰਜਾਬ ਵਿੱਚ ਜਿੱਤ ਨਹੀਂ ਸੀ ਸਕਦੀ। ਤੇ ਜੋ ਫਿਰ ਉੱਥੋਂ ਜਿੱਤਦਾ ਹੈ ਲੋਕਲ, ਉਹ ਫਿਰ ਉਹਨਾਂ ਦੇ ਆਪਣੇ ਪ੍ਰੋਬਲਮਸ ਹੁੰਦੇ ਨੇ, ਉਹ ਫਿਰ ਐਕਸ- ਚਾਹੁੰਦੇ ਹੋਏ ਵੀ ਉਹ ਸਾਡੇ ਨਾਲ ਓਨਾ ਪਿਆਰ ਸ਼ੋ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੇ ਫਿਰ ਮਾਮਲਾਤ ਵਿੱਚ ਉਹਨਾਂ ਨੂੰ ਜਿਹੜੇ ਬਾਕੀ ਲੋਕ ਹੁੰਦੇ ਹੁੰਦੇ ਨੇ, ਉਹਨਾਂ ਨੂੰ ਬੜਾ ਕਰਦੇ ਨੇ, ਤੰਗ ਕਰਦੇ ਨੇ। ਤੇ ਮੈਂ ਉਹਨਾਂ ਦੀ, ਮੈਨੂੰ ਹੈ ਕਿ ਉਹਨਾਂ ਦੀ ਗਲਤੀ ਨਹੀਂ ਹੈਗੀ, ਕੁਝ ਹਾਲਾਤ ਐਸੇ ਹੈਗੇ ਨੇ। ਔਰ ਇਸ ਟਾਈਮ ਜਿਹੜਾ ਨਨਕਾਣਾ ਦੇ ਵਿੱਚ ਜਿਹੜਾ ਇਹ ਔਕਾਫ ਦਾ ਸਾਰਾ ਏਰੀਆ ਹੈ, ਇਹ ਲੋਕਾਂ ਵਾਸਤੇ ਬੜਾ ਸ- ਅ, ਦ- ਦਰਦ ਹੈ ਇਸ ਚੀਜ਼ ਦਾ, ਕਿਉਂਕਿ ਲੋਕਾਂ ਨੂੰ ਗਵਰਨਮੈਂਟ ਦੇ ਨਾਲ ਇਹਨਾਂ ਦੇ ਕਾਫੀ ਮਾਮਲਾਤ ਉੱਤੇ। ਮੈਂ ਅੱਜ ਸ਼ਾਇਦ ਨਾ ਆਉਂਦਾ, ਲੇਕਿਨ ਅੱਜ ਮੈਨੂੰ ਬਹੁਤ ਕੋਈ ਅਹਿਮ ਕੰਮ ਵੀ ਸਨ ਮੈਨੂੰ, ਲੇਕਿਨ ਮੈਂ ਕਿਹਾ ਯਾਰ, ਕੋਈ ਜਿਹੜੀ ਆਵਾਜ਼ ਉਠਾਣੀ ਹੈ ਨਾ ਕਿ ਇਹਨਾਂ ਲੋਕਾਂ ਨੂੰ ਜਿਹੜੇ ਮਾਲਕਾਨਾ ਹਕੂਕ ਨਹੀਂ ਹੈਗੇ ਉੱਥੇ, ਔਰ ਹਰ ਦੋ ਸਾਲ ਬਾਅਦ ਗਵਰਨਮੈਂਟ ਦੇ ਜਿਹੜੇ ਅਫਸਰਾਨ ਆਉਂਦੇ ਨੇ, ਉਹ ਇਹਨਾਂ ਨੂੰ ਇੰਨਾ ਤੰਗ ਕਰਦੇ ਨੇ ਕਿ ਵਿਚਾਰੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਕੱਲ੍ਹ ਇਹ ਸਾਡੇ ਸਿਰ ਤੇ ਛੱਤ ਹੋਣੀ ਕਿ ਨਹੀਂ ਹੋਣੀ। ਉਹਨਾਂ ਅਫਸਰਾਨ ਨੂੰ ਇਹ ਨਹੀਂ ਪਤਾ ਕਿ ਇਹ ਉਹ ਜਗ੍ਹਾ ਹੈ ਜਿਹੜੀ ਕਿ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲੇ ਜਾਂ ਪੰਜ ਸੌ ਸਾਲ ਪਹਿਲੇ ਆਪਣੇ ਹੋਸ਼ ਵਿੱਚ, ਹੋਸ਼ੋ ਹਵਾਸ ਵਿੱਚ ਅੱਲਾ ਦੇ ਨਾਂ ਤੇ ਦਿੱਤੀ ਗਈ ਸੀ। ਇਹ ਉਹ ਜਗ੍ਹਾ ਨਹੀਂ ਹੈਗੀ ਜਿਹੜੇ ਕਿ ਇੱਥੋਂ ਸਾਡੇ ਸਿੱਖ ਜਾਂ ਹਿੰਦੂ ਵੀਰ ਛੱਡ ਗਏ ਸਨ ਜਦੋਂ ਪਾਕਿਸਤਾਨ ਬਣ ਬਣ ਰਿਹਾ ਸੀ, ਜਾਂ ਕੋਈ ਬੰਦਾ ਫੌਤ ਹੋ ਜਾਏ, ਔਲਾਦ ਨਾ ਹੋਵੇ ਤੇ ਔਕਾਫ ਲੈ ਲੈਂਦੀ ਹੈ। ਇਹ ਸਿਰਫ ਪਿਓਰ ਅੱਲਾ ਦੇ ਬੰਦਿਆਂ ਦੇ ਵਾਸਤੇ ਦਿੱਤੀ ਗਈ ਹੈ। ਪਰ ਅਫਸੋਸ ਹੈ ਕਿ ਅਸੀਂ ਅਫਸਰਾਨ ਨਾਲ ਉਸ ਲੈਵਲ ਤੇ ਗੱਲ ਨਹੀਂ ਕਰ ਪਾਉਂਦੇ ਅਸੀਂ, ਔਰ ਉਹਨਾਂ ਨੂੰ ਸ਼ਾਇਦ ਆਈਡੀਆ ਨਹੀਂ ਹੈਗਾ, ਔਰ ਉਹਨਾਂ ਦੀ ਜਿਹੜੀ ਪ੍ਰਾਈਸ ਪੇ ਕਰ ਰਹੇ ਨੇ, ਉੱਥੋਂ ਦੇ ਲੋਕ ਨੇ। ਇਸ ਪਾਰੋਂ ਤੁਹਾਨੂੰ ਨਨਕਾਣਾ 'ਚ ਬਾਇੰਗ ਪਾਵਰ ਨਹੀਂ ਉੱਥੇ ਹੈਗੀ ਲੋ- ਲੋਕਾਂ ਕੋਲ। ਉਹਨਾਂ ਦੇ ਇਸ਼ੂਜ਼ ਐਸੇ ਨੇ ਕਿ ਉਹ ਵਿਚਾਰੇ ਅ, ਆਪਣੀ ਸਿਰਫ ਉਹ ਇੱਕ ਜੰਗ ਲੜ ਰਹੇ ਨੇ ਕਿ ਸਾਡੀ ਜਿਹੜੀ ਛੱਤ ਹੈ ਜਾਂ ਜਿਹੜੀ ਸਾਡੀ ਦੋ ਦੋ ਏਕੜ, ਇੱਕ ਇੱਕ ਏਕੜ ਸਾਡੇ ਕੋਲ ਹੈਗੀ, ਸਾਡੇ ਕੋਲ ਰਹਿ ਜਾਵੇ ਤੇ ਅਸੀਂ ਆਵਾਜ਼ ਉਠਾਵਾਂਗੇ ਤੇ ਕਿਤੇ ਇਹ ਹੀ ਨਾ ਸਾਡੇ ਕੋਲ ਲੈ ਲੈਣ। ਤੇ ਮੈਂ ਸਿਰਫ ਉਸ ਜਿਹੜੀ ਹੁੰਦੀ ਨੇ ਕਿ ਇੱਕ ਜੰਗ ਜਿਹੜੀ ਹੈ ਉਹ, ਕਿਉਂਕਿ ਸਾਡੇ ਵੀ ਜਿਹੜੇ ਦੋਸਤ, ਸਾਡੇ ਦੋਸਤ ਨਹੀਂ, ਸਾਡੇ ਅਜ਼ੀਜ਼ ਜਿਹੜੇ ਨੇ, ਉਹ ਵੀ ਵਿਚਾਰੇ ਕਰ ਕਰਕੇ, ਆਵਾਜ਼ ਉਠਾ ਉਠਾ ਕੇ ਉਹ ਵੀ ਥੱਕ ਗਏ ਨੇ, ਥੱਕ ਹਾਰ ਗਏ ਨੇ।
ਹਾਂ
ਮੇਰੀ ਆਦਤ, ਮੈਂ ਬੜਾ ਢੀਠ ਆਦਮੀ ਆ, ਮੈਂ ਕਹਿੰਦਾ ਲੱਗੇ ਰਹੋ, ਲੱਗੇ ਰਹੋ। ਵਾਲਿਦ ਸਾਹਿਬ ਨੇ ਜਦੋਂ ਅਠਾਸੀ ਚ ਐਮਐਨਏ ਸਨ, ਉਹਨਾਂ ਨੇ ਬੀਬੀ ਤੋਂ ਇੱਕ ਲਿਆ ਸੀ ਲੋਕਾਂ ਦੇ। ਇਹ ਪਹਿਲੇ ਹੁੰਦਾ ਸੀ ਕਿ ਜਦੋਂ ਬਾਪ ਫੌਤ ਹੁੰਦਾ ਸੀ ਜਾਂ ਮਾਂ ਫੌਤ ਹੁੰਦੀ ਸੀ ਤੇ ਔਲਾਦ ਨੂੰ ਰਾਈਟਸ ਇਨ ਟ੍ਰਾਂਸਫਰ ਨਹੀਂ ਸੀ ਨਹੀਂ ਸੀ ਹੁੰਦਾ।
ਟ੍ਰਾਂਸਫਰ ਹੋ ਜਾਂਦਾ। ਅੱਛਾ, ਨਹੀਂ ਸੀ।
ਉਹ ਫਿਰ ਰਾਏ ਸਾਹਿਬ ਨੇ ਉਦੋਂ ਬੀਬੀ ਸਾਹਿਬਾ ਨੂੰ ਕਹਿ ਕੇ ਇੱਕ ਲੈ ਕੇ ਦਿੱਤਾ। ਫਿਰ ਇਹਦੀ ਇੱਕ ਇੱਕ ਮਣ ਠੇਕੇ ਦਾ ਇਹਦਾ ਇਸ਼ੂ ਹੈਗਾ ਕਿ ਜੀ ਇਹਦੀ ਜਿਹੜੀ ਕਿੰਨੀ ਲੀਜ਼ ਹੋਏਗੀ ਇਹਦੀ, ਉਹ ਵੀ ਰਾਏ ਸਾਹਿਬ ਨੇ, ਅੱਬਾ ਜੀ ਨੇ ਉਹ ਕੀਤੀ। ਹੁਣ ਉਹ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਫਸ ਗਈਆਂ ਨੇ। ਹੁਣ ਉੱਥੇ ਬੜਾ ਕਾਰੋਬਾਰ ਹੋ ਰਿਹਾ, ਉੱਥੇ ਲੋਕੀ ਜਿਹੜੇ ਨੇ ਉਹ ਕਿਉਂਕਿ ਓਨਰਸ਼ਿਪ ਤੇ ਹੈ ਨਹੀਂ, ਉਹ ਸਟੈਂਪ ਪੇਪਰ ਉੱਤੇ ਵੇਚ ਦਿੰਦੇ ਨੇ, ਕੋਈ ਜਾਲੀ ਉੱਥੇ ਕੰਮ ਕਰ ਰਿਹਾ ਕਿ ਕਬਜ਼ੇ ਹੋ ਰਹੇ ਨੇ ਉੱਥੇ।
ਜੀ।
ਅਸੀਂ ਤੇ ਆਪਣੀ ਜੰਗ ਕਰ ਰਹੇ ਹਾਂ ਬਿਲਕੁਲ, ਲੇਕਿਨ ਇਹਦਾ ਜਿਹੜਾ ਹੱਲ ਹੋਏਗਾ ਨਾ, ਉਹ ਉਹਦਾ ਹੱਲ ਹੋਏਗਾ ਗਵਰਨਮੈਂਟ ਦੇ ਨਾਲ ਬਹਿ ਕੇ। ਇਹ ਪੀਐਮ ਦੇ ਲੈਵਲ ਤੋਂ ਹੇਠਾਂ ਦਾ ਕੰਮ ਹੀ ਨਹੀਂ ਹੈਗਾ।
ਮੈਂ ਸੁਣਿਆ ਸੀ ਕਿ ਇਹ ਸਰਦਾਰ ਲੋਕ ਨਾ ਇੱਥੇ ਫਾਈਵ ਸਟਾਰ ਹੋਟਲ ਬਣਾ ਰਹੇ ਨੇ, ਜਿਹੜੇ ਆਉਂਦੇ ਨੇ ਲੋਕ, ਬਾਹਰੋਂ ਆਉਂਦੇ ਨੇ ਸਿੱਖ, ਤੇ ਉੱਥੇ ਉਹਨਾਂ ਦੇ ਰਹਿਣ ਲਈ, ਉਹਨਾਂ ਦੇ ਕਰਨ ਲਈ।
ਸਰ, ਉਹਦਾ ਇਸ਼ੂ ਇਹ ਕਿ ਨਨਕਾਣੇ ਤੋਂ ਤੁਸੀਂ ਬਾਹਰ ਨਹੀਂ ਜਾ ਸਕਦੇ,
ਹਾਂਜੀ।
ਔਰ ਉਹ ਜਿਹੜੀ ਜਗ੍ਹਾ ਉਹ ਆਏ ਸਨ ਦੋ ਸਾਲ ਪਹਿਲੇ, ਦੋ ਸਾਲ ਪਹਿਲੇ ਕੋਈ, ਇਹ ਸਾਰੀਆਂ ਚੀਜ਼ਾਂ ਨੇ ਅਪ ਇਨ ਦਾ ਏਅਰ।
ਹਮ ਹਮ
ਹੂੰ
ਗੱਲਾਂ ਬਾਤਾਂ ਹੁੰਦੀਆਂ ਨੇ, ਫੇਸਬੁੱਕ ਤੇ ਲਾ ਦਿੱਤਾ ਜਾਂਦਾ ਹੈ ਕਿ ਜੀ ਹੋ ਰਿਹਾ ਹੈ।
ਹੂੰ
ਅਮਲੀ ਤੌਰ ਤੇ ਤੁਸੀਂ ਜਾਓ ਤੇ ਅੱਜ ਵੀ ਮੈਂ ਆਉਂਦੇ ਵੇਖ ਰਿਹਾ ਸੀ ਕਿ ਪੰਜ ਛੇ ਵੱਡੇ ਕੋਸਟਰ ਲਾਹੌਰ ਵਾਪਸ ਐਂਟਰ ਹੋ ਰਹੇ ਸਨ। ਰਾਤ ਰਹਿਣ ਦੀ ਜਗ੍ਹਾ ਨਹੀਂ ਉੱਥੇ ਹੈਗੀ।
ਓਹੋ,
ਗੁਰਦੁਆਰੇ ਵੀ ਆਖਿਆ ਜਾਂਦਾ ਜੀ ਬਹੁਤ ਜਗ੍ਹਾ ਹੈ ਉੱਥੇ, ਲੇਕਿਨ ਤੁਸਾਂ ਨੂੰ ਵੇਖਣਾ ਪੈਣਾ ਹੈ ਕਿ ਇਹਨੂੰ ਰਿਲੀਜੀਅਸ ਟੂਰਿਜ਼ਮ ਦੇ ਨਾਲ ਕਿਵੇਂ ਲਿੰਕ ਕਰਨਾ ਹੈ।
ਨਹੀਂ,
ਹਮ।
ਹਾਂ,
ਪੂਰਾ ਨਨਕਾਣਾ ਸ਼ਹਿਰ ਉੱਤੇ ਜਾ ਸਕਦਾ ਹੈ, ਜਿਹੜੇ ਉਹਦੇ ਲੋਕ ਉੱਥੇ ਹਨ,
ਬਿਲਕੁਲ ਬਿਲਕੁਲ,
ਹੂੰ ਹੂੰ।
ਉੱਥੇ ਸੁਵੀਨੀਅਰ ਸ਼ਾਪਸ ਹੋਣ, ਉੱਥੇ ਹੋਣ, ਉੱਥੇ ਬਹੁਤ ਜ਼ਬਰ ਹਜੇ ਉੱਥੇ ਕੁਝ ਹੈ ਨਹੀਂ।
ਹਾਂ।
ਸਾਡੇ ਕੋਲ ਉਹ ਹਵੇਲੀਆਂ ਮੌਜੂਦ ਨੇ, ਉਹ ਜਗ੍ਹਾ, ਉਹ ਮਿੱਟੀ, ਉਹ ਪਾਣੀ, ਸਭ ਕੁਝ। ਇੱਥੇ ਤੇ ਬਾਬਾ ਗੁਰੂ ਨਾਨਕ ਖੇਡਦੇ ਹੁੰਦੇ ਸਨ।
ਲੋ ਜੀ, ਮੈਂ ਆ ਰਿਹਾ ਜੀ ਦੇਖਣ।
ਤੁਸੀਂ ਸੌ ਬਿਸਮਿਲ੍ਲਾ ਆਓ, ਇਹਨਾਂ ਨੂੰ ਲੈ ਕੇ ਆਓ, ਸਾਰਿਆਂ ਨੂੰ ਲੈ ਕੇ ਆਓ।